ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਨਮਸਤੇ, ਸਲਾਮ ਅਲੈਕਮ। ਮੈਂ ਜਸਵੰਤ ਸਿੰਘ ਸੋਹਲ ਅਤੇ ਤੁਸੀਂ ਵੇਖ ਰਹੇ ਹੋ ਮੇਰਾ ਅਤੇ ਤੁਹਾਡਾ ਆਪਦਾ ਚੈਨਲ Sohal real reaction. ਦੋਸਤੋ, ਨੌਂ ਮਾਰਚ ਨੂੰ ਦੁਬਈ ਦੇ ਵਿੱਚ ਇੰਡੀਆ ਅਤੇ ਕ੍ਰਿਕਟ ਦਾ ਮੈਚ ਫਾਈਨਲ ਹੋ ਰਿਹਾ। ਇਸ ਮੈਚ ਦੀ ਉਨੀ ਟੈਨਸ਼ਨ ਇੰਡੀਆ ਦੇ ਲੋਕ ਨਹੀਂ ਲੈ ਰਹੇ ਜਿੰਨੀ ਟੈਨਸ਼ਨ ਪਾਕਿਸਤਾਨ ਦੇ ਲੋਕ ਲੈ ਰਹੇ ਨੇ, ਜਿੰਨੀ ਟੈਨਸ਼ਨ ਪਾਕਿਸਤਾਨ ਦਾ ਮੀਡੀਆ ਲੈ ਰਿਹਾ ਹੈ, ਕਿਉਂਕਿ ਉਹਨਾਂ ਦੀ ਆਪਦੀ ਟੀਮ ਤੇ ਪਹਿਲੇ ਰਾਊਂਡ 'ਚ ਬਾਹਰ ਹੋ ਗਈ ਚੈਂਪੀਅਨ ਟਰਾਫੀ 'ਚੋਂ, ਤੇ ਉਹ ਦਿਲੋਂ ਚਾਹੁੰਦੇ ਹਨ ਕਿ ਕਿਸੇ ਤਰੀਕੇ ਨਾਲ ਇੰਡੀਆ ਵੀ ਫਾਈਨਲ ਹਾਰ ਜਾਵੇ ਤੇ ਇੰਡੀਆ ਦੀ ਵੀ ਬੇਇੱਜ਼ਤੀ ਹੋਵੇ। ਦੋਸਤੋ, ਇਹ ਤੇ ਉਹ ਗੱਲ ਬਣੀ ਕਿ ਪੱਲੇ ਨਹੀਂ ਧੇਲਾ ਤੇ ਕਰਦੀ ਮੇਲਾ ਮੇਲਾ। ਕਹਿੰਦਾ ਆਪ ਕੋਈ ਕਰਨ ਜੋਗੇ ਨਹੀਂ ਤੇ ਦੂਜੇ ਦੇ ਹਾਰਾਂ ਦੇ ਖੁਸ਼ ਹੁੰਦੇ ਨੇ। ਤੇ ਵੀ ਤੁਹਾਡੀ ਆਪ ਦੀ ਟੀਮ ਤੇ ਫਾਈਨਲ 'ਚ ਪਹੁੰਚੀ ਨਹੀਂ, ਨਿਊਜ਼ੀਲੈਂਡ ਟੀਮ ਫਾਈਨਲ 'ਚ ਪਹੁੰਚੀ ਹੈ। ਤੇ ਉਹ ਗੱਲ ਬਣੀ ਸੱਦੀ ਨਾ ਬੁਲਾਈ ਤੇ ਮੈਂ ਲਾੜੇ ਤਾਈ, ਵੀ ਵਿਚਾਰੇ ਕਰਨ ਵੀ ਕੀ, ਹੋਰ ਕਰ ਵੀ ਕੀ ਸਕਦੇ ਰੋਣ ਤੋਂ ਬਗੈਰ। ਤੇ ਪਾਕਿਸਤਾਨ ਦਾ ਮੀਡੀਆ ਤੇ ਸ਼ਰੇਆਮ ਹੀ ਇੰਨਾ ਰੋ ਰਿਹਾ ਹੈ, ਬਾਰ-ਬਾਰ ਇਹ ਨੁਕਸ ਕੱਢ ਰਿਹਾ। ਕਦੀ ਕਹਿੰਦਾ ਹੈ ਕਿ ਇੰਡੀਆ ਟੀਮ ਨੂੰ ਬੜਾ ਐਡਵਾਂਟੇਜ ਮਿਲਿਆ, ਉਹ ਇੱਕੇ ਜਗ੍ਹਾ ਤੇ ਮੈਚ ਖੇਡੇ ਨੇ, ਉਹਨਾਂ ਨੂੰ ਟਰੈਵਲ ਕਰਨਾ ਨਹੀਂ ਪਿਆ, ਸਾਡੀਆਂ ਟੀਮਾਂ ਨੂੰ ਟਰੈਵਲ ਕਰਨਾ ਪਿਆ ਹੈ, ਇਹ ਕਰਕੇ ਸਾਡੀ ਟੀਮਾਂ ਨੇ ਵੀ ਹਾਰ ਮਿਲੀ ਹੈ। ਵੀ ਉਹਨਾਂ ਨੂੰ ਇਹ ਪੁੱਛੋ ਵੀ ਜਿਹੜੀ ਦੁਬਈ ਦੇ ਦੁਬਈ ਦੇ ਵਿੱਚ ਜਿਹੜਾ ਪਾਕਿਸਤਾਨ ਟੀਮ ਨੇ ਮੈਚ ਖੇਡਿਆ ਸੀ ਸਿਰਫ ਇੱਕ ਇੰਡੀਆ ਨਾਲ, ਤੇ ਬਾਕੀ ਮੈਚ ਤੇ ਪਾਕਿਸਤਾਨ ਟੀਮ ਨੇ ਪਾਕਿਸਤਾਨ ਖੇਡੇ ਆ ਨਾ, ਤੇ ਉਹ ਮੈਚ ਕਿਉਂ ਹਾਰੇ ਆ, ਘਰ ਵਿੱਚ ਕਿਉਂ ਹਾਰੇ ਨੇ? ਯਾਨੀ ਆਪਦੇ ਪੱਲੇ ਕਰਤੂਤ ਨਹੀਂ, ਪੱਲੇ ਕੁਛ ਹੈ ਨਹੀਂ ਗੇ, ਤੇ ਨੁਕਸ ਦੂਜਿਆਂ ਕੱਢਦੇ ਨੇ। ਤੇ ਆਪਣਾ ਪਾਕਿਸਤਾਨ ਦੇ ਬਹੁਤ ਸਾਰੇ ਲੋਕ ਤੇ ਵੈਸੇ ਦਿਲੋਂ ਪਾਕਿਸਤਾਨ ਦੇ ਇਹ ਹੋਣਾ ਚਾਹੁੰਦੇ ਆ ਵੀ, ਕਿਉਂਕਿ ਉਹ ਕੋਹਲੀ ਦੇ ਫੈਨ ਆ, ਵੀ ਇੰਡੀਆ ਜਿੱਤੇ ਜੇ ਟਰਾਫੀ ਏਸ਼ੀਆ ਰਹਿ ਜਾਵੇ। ਪਰ ਕਾਫੀ ਲੋਕ ਪਾਕਿਸਤਾਨ 'ਚ ਇਹੋ ਜਿਹੇ ਇਹੋ ਜਿਹੇ ਵੀ ਹੈਗੇ ਆ ਜਿਹੜੇ ਚਾਹੁੰਦੇ ਕਿ ਬਿਲਕੁਲ ਇੰਡੀਆ ਹਾਰੇ ਤੇ ਨਿਊਜ਼ੀਲੈਂਡ ਜਿੱਤੇ, ਉਹਨਾਂ ਨੂੰ ਨਿਊਜ਼ੀਲੈਂਡ ਜਿੱਤਣ ਨਾਲ ਖੁਸ਼ੀ ਮਿਲਦੀ ਆ। ਤੇ ਬਾਕੀ ਜਿਹੜਾ ਇਹ ਮੈਚ ਆ ਮਿੱਤਰੋ, ਮੈਚ ਬੜਾ ਫਸਵਾਂ ਹੋਣਾ ਹੈ। ਇੰਡੀਆ ਨੂੰ ਵੀ ਇਹ ਇੰਡੀਆ ਇਹ ਜਿਹੜੀ ਕਿ ਇਹਦੇ ਬਰਾਬਰ ਟੀਮ ਆ ਇਹ ਬਿਲਕੁਲ। ਮੈਂ ਇੱਕ ਕਹੂੰਗਾ ਕੋਈ ਟੀਮ ਕਮੀ ਨਹੀਂ, ਦੋਵੇਂ ਟੀਮਾਂ ਬਰਾਬਰ ਦੀਆਂ ਨੇ। ਤੇ ਇੰਡੀਆ ਨੂੰ ਜੇ ਆਪਣਾ ਜੇ ਬੋਲਿੰਗ ਜੇ ਪਹਿਲੋਂ ਕਰਦੇ ਨੇ ਤੇ ਉਹਨਾਂ ਦੇ ਪ੍ਰੈਸ਼ਰ ਪਾਉਣ ਵਾਸਤੇ ਜਲਦੀ ਇੱਕ ਦੋ ਵਿਕਟਾਂ ਲੈਣੀ ਪੈਣਗੀਆਂ। ਅਗਰ ਇੰਡੀਆ ਬੋਲਿੰਗ ਸੌਰੀ ਬੈਟਿੰਗ ਪਹਿਲੋਂ ਕਰਦਾ ਹੈ ਤੇ ਇਸ ਵਾਰ ਇੰਡੀਆ ਦੇ ਓਪਨਰ ਨੂੰ ਥੋੜ੍ਹਾ ਜਿਹਾ ਕਰੀਜ਼ ਟਿਕਣਾ ਪਵੇਗਾ ਤੇ ਰਨ ਬਣਾ ਕੇ ਦੂਜੀ ਟੀਮ ਤੇ ਪ੍ਰੈਸ਼ਰ ਪਾਉਣਾ ਪਵੇਗਾ, ਰੋਹਿਤ ਸ਼ਰਮੇ ਨੂੰ, ਸ਼ੁਭਮਨ ਗਿੱਲ ਨੂੰ, ਕਿਉਂਕਿ ਜੇ ਉਹ ਦਸ ਪੰਦਰਾਂ ਓਵਰ ਖੇਡ ਜਾਣਗੇ ਤਾਂ ਕੁਦਰਤੀ ਰਨ ਬਣਾ ਜਾਣਗੇ ਤੇ ਫਿਰ ਇੰਡੀਆ ਦੀ ਸਥਿਤੀ ਮਜ਼ਬੂਤ ਮਜ਼ਬੂਤ ਹੋ ਜਾਏਗੀ ਤੇ ਆਉਣ ਵਾਲੇ ਬੈਟਸਮੈਨਾਂ ਤੇ ਪ੍ਰੈਸ਼ਰ ਘੱਟ ਘੱਟ ਹੋਵੇਗਾ ਤੇ ਦੂਜੀ ਟੀਮ ਤੇ ਪ੍ਰੈਸ਼ਰ ਪੈ ਜਾਏਗਾ। ਤੇ ਮੁਕਾਬਲਾ ਫਸਵਾਂ ਹੈ, ਮਜ਼ਾ ਆਏਗਾ, ਟਫ ਮੈਚ ਹੋਏਗਾ। ਹਾਂ, ਇਹ ਨਾ ਹੋਵੇ ਕਿ ਉਸ ਦਿਨ ਕਿਸੇ ਦਾ ਦਿਨ ਮਾੜਾ ਹੋਵੇ ਤੇ ਮੈਚ ਇੱਕ ਤਰਫਾ ਹੋ ਜਾਏ। ਬਾਕੀ ਦੋਵਾਂ ਟੀਮਾਂ ਦਾ ਜੇ ਬੈਲੈਂਸ ਵੇਖੀਏ ਨਾ, ਤੇ ਬਹੁਤ ਫਸਵਾਂ ਮੁਕਾਬਲਾ ਹੋਣ ਦੀ ਆਸ ਆ। ਤੇ ਇਹ ਆਪਣਾ ਅਸੀਂ ਤਾਂ ਉਮੀਦ ਕਰਦੇ ਹਾਂ ਕਿ ਇੰਡੀਆ ਜਿਹੜਾ ਅਨਬੀਟਨ ਫਾਈਨਲ 'ਚ ਪਹੁੰਚਿਆ ਹੈ ਤੇ ਉਹ ਅਨਬੀਟਨ ਆਪਣਾ ਇਹ ਚੈਂਪੀਅਨ ਟਰਾਫੀ ਜਿੱਤੇਗਾ। ਤੇ ਪਾਕਿਸਤਾਨ ਦੇ ਜਿਹੜੇ ਲੋਕ ਆ, ਜਿਹੜੇ ਚਾਹੁੰਦੇ ਆ ਕਿ ਇੰਡੀਆ ਹਾਰੇ, ਤੇ ਉਹਨਾਂ ਦੇ ਮੂੰਹ ਤੇ ਇੱਕ ਵਾਰ ਫਿਰ ਚਪੇੜ ਵੱਜੂਗੀ, ਚਪੇੜ ਵੱਜੂਗੀ। ਉਹਨਾਂ ਦੇ ਉਹਨਾਂ ਦੇ ਤੇ ਜਿਹੜੇ ਮੀਡੀਆ ਵਾਲੇ ਨਾ, ਉਹ ਤੇ ਸ਼ਰੇਆਮ ਟੀਵੀ ਉੱਤੇ ਬੈਠ ਕੇ ਇਹੋ ਹੀ ਰੋਣਾ ਰੋਈ ਜਾਂਦੇ ਆ, ਪਤਾ ਨਹੀਂ ਕੀ ਕੀ ਕਹੀ ਜਾਂਦੇ ਆ। ਉਹਨਾਂ ਦੇ ਦਿਮਾਗ ਲੱਗਦੇ ਆ ਖਾ ਖਾ ਕੇ ਨਾ ਬਿਰਿਆਨੀ ਗਧਿਆਂ ਦੀ, ਤੇ ਉਹ ਜਿਸ ਤਰ੍ਹਾਂ ਗਧੇ ਨਹੀਂ ਹਿਣਕਦੇ ਆ, ਇਹ ਤਾਂ ਹਿਣਕਣ ਡਏ ਆ। ਤੇ ਮੈਂ ਅਰਦਾਸ ਕਰਦਾ ਵਾਂ ਤੇ ਦੁਆ ਵੀ ਕਰਦਾ ਪਰਮਾਤਮਾ ਦੇ ਅੱਗੇ ਕਿ ਫਾਈਨਲ ਮੈਚ ਸਾਡੇ ਟੀਮ ਜਿੱਤੇ ਤੇ ਦੇਸ਼ ਦੇ ਲੋਕਾਂ ਨੂੰ, ਡੇਢ ਅਰਬ ਆਬਾਦੀ ਲੋਕਾਂ ਨੂੰ ਖੁਸ਼ੀ ਮਿਲੇ। ਭਰਾਵੋ, ਤੁਸੀਂ ਵੀ ਅਰਦਾਸ ਕਰੋ ਕਿ ਇਹ ਮੈਚ ਇੰਡੀਆ ਜਿੱਤੇ, ਪਰ ਮੈਚ ਹੋਵੇ ਫਸਵਾਂ, ਮਜ਼ਾ ਫੇਰ ਆਵੇਗਾ। ਇਹ ਗੱਲ ਜ਼ਰੂਰ ਹੈ, ਮੈਂ ਕਹੂੰਗਾ ਮੈਚ ਫਸਵਾਂ ਹੋਵੇ ਪਰ ਜਿੱਤੇ ਇੰਡੀਆ। ਤੇ ਇਸ ਤੋਂ ਤੁਸੀਂ ਜੇ ਤੁਹਾਨੂੰ ਲੈ ਵੀ ਆਪਣਾ ਮੇਰੇ ਵਿਚਾਰ ਚੰਗੇ ਲੱਗੇ ਹੋਣ ਤਾਂ ਵੀਡੀਓ ਨੂੰ ਅਗਾਂਹ ਸ਼ੇਅਰ ਕਰ ਦਿਓ। ਵੀਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਜਿਨ੍ਹਾਂ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ। ਇਹ ਵੀ ਤੁਹਾਡੇ ਅੱਗੇ ਬੇਨਤੀ ਆ। ਤੇ ਸਤਿ ਸ੍ਰੀ ਅਕਾਲ।